ਜਿਹਦੀ ਕਿਰਪਾ ਦੇ ਨਾਲ ਜੋ ਮੇਲਾ ਹੋਇਆ, ਉਹਦਾ ਰਿਜ਼ਲਟ ਆਪਾਂ ਦੱਸਣ ਜਾ ਰਹੇ ਹਾਂ। ਅੱਜ ਦੀ ਫਸਟ ਟੀਮ ਸ਼੍ਰੀ ਬੇਰ ਸਾਹਿਬ ਕਬੱਡੀ ਕਲੱਬ ਦੇ ਨੰਬਰ ਰਹੇ ਨੇ 34। ਬਾਬਾ ਕਾਹਨ ਦਾਸ ਕਬੱਡੀ ਕਲੱਬ ਦੇ ਨੰਬਰ ਰਹੇ ਨੇ 39.5। 34 ਦੇ ਮੁਕਾਬਲੇ 39.5 ਨੰਬਰ ਲੈ ਕੇ ਬਾਬਾ ਕਾਹਨ ਦਾਸ ਕਬੱਡੀ ਕਲੱਬ ਦੀ ਟੀਮ ਜਿਹੜੀ ਹੈ, ਉਹ ਅੱਜ ਦੀ ਜੇਤੂ ਰਹੀ ਹੈ। ਹਰਮਨ ਬੋਲਟ ਨੇ 21 ਕਬੱਡੀਆਂ ਪਾ ਕੇ 18 ਨੰਬਰ ਜੋੜੇ ਤੇ ਸ਼ਰਮਾ ਬੜਾ ਪਿੰਡ 21 ਕਬੱਡੀਆਂ ਪਾ ਕੇ 21 ਨੰਬਰ ਜੋੜੇ। ਤਾੜੀਆਂ ਮਾਰ ਦਿਓ। ਚਾਂਗਲੀ ਸ਼ਰਮਾ ਬੜੇ ਪਿੰਡ ਵਾਲਾ, ਅੱਜ ਦੇ ਕਬੱਡੀ ਕੱਪ ਦਾ ਬੈਸਟ ਰੇਡਰ। ਸੱਤ ਟੱਚ ਤੇ ਦੋ ਜੱਫੇ ਗਿਨੀ ਮਹਿਮਦਵਾਲ ਦੇ। ਬਿੱਲੀ ਲੱਲੀਆਂ ਵਾਲੇ ਨੇ ਸੱਤ ਟੱਚ ਲੈ ਕੇ ਦੋ ਜੱਫੇ ਲਾਏ। ਹੈਰੀ ਕਲਿਆਣ ਨੇ ਵੀ 12 ਟੱਚ ਲੈ ਕੇ ਦੋ ਜੱਫੇ ਲਾਏ। ਛੋਟੇ ਸੋਹਣ ਚੱਕ ਸਾਬੂ ਵਾਲੇ ਨੇ 13 ਟੱਚ ਤੇ ਤਿੰਨ ਜੱਫੇ। ਅੱਜ ਦੇ ਕਬੱਡੀ ਕੱਪ ਦਾ ਬੈਸਟ ਜਾਫੀ ਛੋਟਾ ਸੋਹਣ ਚੱਕ ਸਾਬੂ ਵਾਲਾ, ਉਹਦੇ ਲਈ ਵੀ ਤਾੜੀਆਂ ਮਾਰ ਦਿਓ। ਜੰਡ, ਮੁਬਾਰਕਾਂ ਤੈਨੂੰ ਬਹੁਤ ਬਹੁਤ।
ਜੰਡ ਆਲਮਗੀਰ ਭਾਜੀ ਹਰ ਸਾਲ ਦੀ ਤਰ੍ਹਾਂ ਲੈ ਗਿਆ ਲੁੱਟ ਕੇ ਸਭ ਕੁਝ, ਪਰ ਮਿਹਨਤ ਨਾਲ। ਇਹ ਜੰਡ ਆ ਬਈ, ਪਿਛਲੇ ਸਾਲ ਦੀ ਵੀ ਚੈਂਪੀਅਨ ਟੀਮ ਰਹੀ ਸੀ ਜੰਡ ਦੀ, ਇਸ ਸਾਲ ਵੀ ਜੰਡ ਭਰਾ ਬਈ। ਪਿਛਲੇ ਸਾਲ ਰਮਣਾ ਮੱਲੀਆਂ ਵਾਲਾ ਸੀਗਾ ਬੈਸਟ ਰੇਡਰ, ਗਗਨ ਬੱਲਾਂ ਵਾਲਾ, ਤੇ ਇਸ ਵਾਰ ਜੰਡ ਭਾ, ਲੱਖ ਲੱਖ ਮੁਬਾਰਕਾਂ ਭਰਾ ਨੂੰ। ਚਾਂਗਲੀ ਸ਼ਰਮਾ, ਮੈਂ ਆਪ ਨਹੀਂ ਕਹਿਣਾ, ਇਹ ਤੁਹਾਡੇ ਮੂੰਹੋਂ ਹੀ ਦੁਨੀਆ ਨੂੰ ਸੁਣਾਵਾਂਗੇ, ਲਾਈਵ ਚੱਲਦਾ ਆ, ਕਿ ਜੇ ਖੇਡ ਦਾ ਮੁੱਲ ਪਿਆ ਜਾਂ ਅੱਜ ਇੱਥੇ ਤੱਕ ਪਹੁੰਚੇ ਆ, ਤੁਹਾਡੇ ਮੂੰਹੋਂ ਦੱਸੋ ਜੀ।
ਜੇ ਬਾਈ ਅੱਜ ਮੈਂ ਇੱਥੇ ਤੱਕ ਪਹੁੰਚਿਆ ਜਾਂ ਮੈਂ ਜਿੱਤ ਰਿਹਾ ਕੁਝ, ਤੇ ਆਹ ਬੰਦੇ ਨੇ ਮੇਰੀ ਗੇਮ ਨੂੰ ਤਰਾਸ਼ਿਆ, ਜੰਡ ਭਾਜੀ ਘਾਲੇ ਵਾਲਾ। ਮੈਂ ਇਹਦਾ ਧੰਨਵਾਦੀ ਹਾਂ ਬਹੁਤ।
ਤਾੜੀਆਂ ਬਣਦੀਆਂ ਬਈ, ਚਾਂਗਲੀ ਸ਼ਰਮੇ ਲਈ ਤਾੜੀਆਂ ਤੇ ਉਹ ਤੋਂ ਜ਼ਿਆਦਾ ਤਾੜੀਆਂ ਉਸਤਾਦ ਦੇ ਵਾਸਤੇ। ਜੰਡ ਕੋਹਾਲਾ, ਮੁਬਾਰਕਾਂ ਜੀ, ਲੱਖ ਲੱਖ ਮੁਬਾਰਕਾਂ। ਮਾਰੋ ਸੈਲਫ ਜਰਾ ਫੋਰਡ ਦੀ। ਆਜ਼ਾਦ ਕਬੱਡੀ ਕਲੱਬ ਮੈਲਬੌਰਨ ਵਾਲੇ ਪਹਿਲੀ ਸੈਲਫ।